ਮੇਰਾ ਨਾਂ ਜੀਤੀ।
ਕਿੱਥੋਂ ਦੇ ਰਹਿਣ ਵਾਲੇ ਹੋ?
ਅਸੀਂ ਚੌਧਰੀ ਆ ਰਹੇ ਹਾਂ।
ਇਹ ਦੱਸੋ, ਹੋਇਆ ਕੀ ਸੀ?
ਹੋਇਆ ਕੁਛ ਨਹੀਂ ਜੀ, ਅਸੀਂ ਜਾਣ ਡੇ ਹਾਂ ਮੇਲਾ ਵੇਖਣ ਅਜਨਾਲੇ ਚਰਚ ਦੇ ਵਿੱਚ, ਤੇ ਰਾਹ ਦੇ ਵਿੱਚ ਅਚਾਨਕ ਹੀ ਇਹਨਾਂ ਦੀ ਗੱਡੀ ਦਾ ਟਾਇਰ ਜਿਹੜਾ ਪੈਂਚਰ ਹੋ ਗਿਆ ਵਾ ਤੇ ਗੱਡੀ ਡਾਵਾਂਡੋਲ ਹੋ ਗਈ ਆ ਤੇ ਪਲਟ ਗਈ ਆ। ਪਲਟ ਕੇ ਤੇ ਜਾ ਕੇ ਨਾ ਮੁੜ ਕੇ ਸਾਰੇ ਸੱਟਾਂ ਲੱਗ ਗਈਆਂ ਤੇ ਡਿੱਗ ਕੇ ਤੇ ਗਾਰਡ ਦੇ ਜਿਹੜੇ ਬੰਦੇ ਆ ਨਾ, ਉਹਨਾਂ ਨੂੰ ਵੀ ਸੱਟਾਂ ਵਾਹਵਾ ਲੱਗ ਗੱਡੀ ਆ ਛੋਟਾ ਹਾਥੀ ਸੀ ਜੀ।
ਕਿਹੜੀ ਗੱਡੀ ਕਿਹੜੀ ਸੀ?
ਹਾਂਜੀ।
ਤੇ ਮੁੜ ਕੇ ਕਿਸ ਤਰ੍ਹਾਂ ਪਹੁੰਚਾਇਆ ਗਿਆ ਇੱਥੇ?
ਇੱਥੇ ਫਿਰ ਉਹ ਗੱਡੀ ਤੇ ਹੀ ਆਪਣੀਆਂ ਤੇ ਫਿਰ ਆ ਗਏ ਵਾਪਸ। ਅਸੀਂ ਗਏ ਨਹੀਂ ਗਾੜੀ ਮੇਲੇ।
ਕਿੰਨੇ ਕੁ ਜਾਣੇ ਸੀ ਇਹਦੇ ਵਿੱਚ?
ਉਹਦੇ ਵਿੱਚ 15 ਕੁ ਜੀ ਹੈਗੇ ਸੀ।
ਸਾਰੇ
ਹਾਂਜੀ, ਬੱਚੇ ਵੀ ਹੈਗੇ ਸੀ ਤੇ ਔਰਤਾਂ ਵੀ ਹੈਗੀਆਂ, ਸਾਰੇ ਰਲੇ ਮਿਲੇ ਸੀਗੇ।
ਹਾਂਜੀ, ਤੁਹਾਡਾ?
ਵਿਜੇ ਨਾਮ।
ਵਿਜੇ ਜੀ, ਕਿੱਥੋਂ ਕੀ ਹੋਇਆ ਕੀ ਹੈ?
ਹਾਂਜੀ।
ਹੋਇਆ ਕੀ ਹੈ?
ਉਹ ਸਰ ਮੇਲੇ ਜਾ ਰਹੇ ਹਾਂ ਚਰਚ ਆਪਾਂ, ਅਜਨਾਲਾ ਲੱਗਦਾ, ਤੇ ਉਹ ਸਰ ਰਾਹ ਰਸਤੇ 'ਚ ਪੈਂਚਰ ਹੋ ਗਈ।
ਅੱਛਾ।
ਹਾਂਜੀ।
ਫਿਰ ਕੀ ਹੋਇਆ?
ਤੇ ਉਹ ਸਰ ਫਿਰ ਇਦਾਂ ਗੱਡੀ ਦਾ ਪਲਟ ਗਈ।
ਗੱਡੀ ਪਲਟ ਗਈ।
ਪਲਟ ਗਈ?
ਹਾਂਜੀ।
ਕਾਹਦੇ ਵਿੱਚ ਵੱਜੀ ਗੱਡੀ ਆ ਕੇ?
ਵੱਜੀ ਨਹੀਂ ਸਰ ਕਿਸੇ 'ਚ, ਉਹ ਟਾਇਰ ਹੀ ਉਹਦਾ ਮਤਲਬ ਟਾਇਰ ਤੇ ਸਰ 25-30 ਜਣੇ ਹੋਣੇ ਆ।
ਕਿੰਨੇ ਜਾਣੇ ਸੀ ਉਹਦੇ ਵਿੱਚ? ਟੈਂਪੂ ਸੀ?
ਨਹੀਂ ਨਹੀਂ, 15 ਕੁ ਜੀ ਮੇਰੇ
15 ਕੁ ਜਣੇ।
ਟੈਂਪੂ ਸੀ?
ਹਾਂਜੀ।
ਕਿੰਨੇ ਕੁ ਜ਼ਖਮੀ ਹੋਏ?
ਜ਼ਖਮੀ ਸਰ ਲਗਭਗ ਉਹ ਸਾਰੇ ਹੀ ਹੋਏ ਆ।
ਉਹ ਸਾਰੇ ਹੋਏ ਜਿੰਨੇ ਗੱਡੀ 'ਚ।
ਹਾਂਜੀ।
ਤੇ ਇਹ ਕਿੱਥੋਂ ਜਾਣ ਕਿੱਥੋਂ ਡੇ ਤੁਸੀਂ?
ਆਪਾਂ ਸਰ ਮਹਿਤੇ ਲਾਗੇ ਚੌਧਰੀ ਵਾਲਾ ਪਿੰਡ।
ਤੁਹਾਡਾ ਚੌਧਰੀ ਵਾਲਾ ਪਿੰਡ। ਨਾਂ ਕੀ ਤੁਹਾਡਾ?
ਵਿਜੇ ਨਾਮ।
ਡਾਕਟਰ ਸਾਹਿਬ, ਐਕਸੀਡੈਂਟ ਕੇਸ ਆਇਆ ਹੈ, ਕਿੰਨੇ ਜ਼ਖਮੀ ਆਏ ਆ ਤੇ ਕੀ ਹਾਲਾਤ ਨੇ?
ਟੋਟਲ 12 ਪੇਸ਼ੈਂਟ ਇੰਜਰਡ ਹੋਏ ਨੇ। ਇਹਨਾਂ ਵਿੱਚ ਜਿਹੜੇ ਮਾਈਨਰ ਇੰਜਰੀਜ਼ ਹੈਗੀਆਂ ਸੀ ਤਕਰੀਬਨ ਪੰਜ ਪੇਸ਼ੈਂਟ ਦੇ, ਤੇ ਜਿਹੜੇ 6 7 ਪੇਸ਼ੈਂਟ ਨੇ ਉਹ ਥੋੜੇ ਜ਼ਿਆਦਾ ਇੰਜਰੀਜ਼ ਹੈਗੀਆਂ। ਤੇ ਇਹ 'ਚ ਦੋ ਤੇ ਤਿੰਨ ਤੋਂ ਚਾਰ ਜਿਹੜੇ ਫ੍ਰੈਕਚਰ ਹੋਏ ਨੇ ਤੇ ਦੋ ਦੇ ਹੈਡ ਇੰਜਰੀਜ਼ ਹੈਗੀਆਂ ਨੇ।
ਡਾਕਟਰ ਸਾਹਿਬ, ਕੋਈ ਰੈਫਰ ਵੀ ਕੀਤਾ ਇਹਨਾਂ ਵਿੱਚ?
ਰੈਫਰ ਇੱਕ ਪੇਸ਼ੈਂਟ ਰੈਫਰ ਹੋਏਗਾ, ਉਹ ਮਾਤਾ ਜੀ ਦਾ ਹੈਡ ਇੰਜਰੀ ਜ਼ਿਆਦਾ ਹੈਗੀ ਹੈ ਤੇ ਉਹਨਾਂ ਦਾ ਰੈਫਰ ਹੋਏਗਾ। ਜਸ ਨਾਮ ਆ, ਵਾਈਫ ਆਫ ਸਾਦਿਕ ਮਸੀਹ ਹੈਗਾ, ਉਹਨਾਂ ਦੇ ਹੈਡ ਇੰਜਰੀ ਥੋੜੀ ਜ਼ਿਆਦਾ ਹੈਗੀ।
ਕੁਝ ਬੱਚੇ ਵੀ ਹੈਗੇ ਵਿੱਚ?
ਬੱਚੇ ਵੀ ਹੈਗੇ ਨੇ, ਬੱਚੇ ਵੀ ਇੱਕ ਦੇ ਬੱਚੇ ਦੇ ਫ੍ਰੈਕਚਰ ਹੈਗਾ ਤੇ ਹਾਂਜੀ, ਇੱਕ ਬੱਚੇ ਦੇ ਫ੍ਰੈਕਚਰ ਹੈਗਾ, ਇੱਕ ਗੁੜੀਆ ਵਾ 5 ਸਾਲ ਦੀ ਜਿਹਦੇ ਫ੍ਰੈਕਚਰ ਹੈਗਾ।